ਗੁਰਮੁਖ ਪਿਆਰਾ ਕਹਿਣ ਲੱਗਾ ਕਿ ਜਿਸ ਪਲੰਘੇ ਤੇ ਸਿੰਘ ਬੈਠੇ ਨੇ, ਇੱਥੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਆ ਕੇ ਬੈਠੇ ਸੀ। ਕਹਿੰਦਾ ਪ੍ਰਸ਼ਾਦਾ ਛਕਿਆ ਮਹਾਂਪੁਰਖਾਂ ਨੇ, ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਮੈਨੂੰ ਕੋਲ ਬੁਲਾਇਆ, ਦਸਤਾਰ ਕਹਿੰਦਾ ਕੁਝ ਮਾਇਆ ਭੇਟ ਕਰਨ ਲੱਗੇ ਅਸੀਂ। ਤਾਂ ਮਹਾਂਪੁਰਖ ਕਹਿੰਦੇ, ਗੁਰਮੁਖਾ ਤੇਰੇ ਕੋਲ ਸ਼ਸਤਰ ਕਿੰਨੇ ਆ? ਕਹਿੰਦਾ ਮਹਾਰਾਜ ਸ਼ਸਤਰ ਤਾਂ ਕੋਈ ਨਹੀਂ ਘਰ ਵਿੱਚ ਰੱਖਿਆ। ਕਹਿੰਦੇ ਜੇ ਤੇਰੇ ਕੋਈ ਚੜ੍ਹ ਕੇ ਆ ਗਿਆ ਤੇ ਉਹਦੇ ਸਿਰ ਵਿੱਚ ਫਰਿੱਜ ਮਾਰੇਗਾ ਕਿ ਟੀਵੀ ਚੁੱਕ ਕੇ ਮਾਰੇਗਾ? ਕਿਉਂਕਿ ਸਾਡੇ ਘਰਾਂ ਵਿੱਚ ਫਰਿੱਜ, ਟੀਵੀ, ਹਾਲਾਂਕਿ ਇੱਥੋਂ ਦੀ ਕੌਮ ਨੂੰ ਪੁੱਛੋ ਫਰਿੱਜ ਬਿਮਾਰੀ ਹੈ, ਭਾਵੇਂ ਕਿ ਸਾਡਾ ਹੁਣ ਰੋਜ਼ ਦੀ ਆਦਤ ਬਣ ਗਈ, ਸਮਾਂ ਹੈ ਨਹੀਂ ਕਿ ਮੈਂ ਇਹਦੇ ਬਾਰੇ ਬੋਲਾਂ। ਮਹਾਂਪੁਰਖ ਕਹਿੰਦੇ ਕਿ ਫਰਿੱਜ ਉਹਦੇ ਸਿਰ 'ਚ ਮਾਰੇਗਾ, ਟੀਵੀ ਮਾਰੇਗਾ? ਕਹਿੰਦਾ ਗੱਲ ਮੇਰੇ ਦਿਲ ਵਿੱਚ ਵੱਜੀ, ਕਿਉਂਕਿ ਮਹਾਂਪੁਰਖ ਕਟਾਸ਼ ਨਾਲ ਹੀ ਕਹਿੰਦੇ ਹੁੰਦੇ ਆ। ਕਹਿੰਦਾ ਮੈਂ ਫਿਰ ਮਹਾਂਪੁਰਸ਼ਾਂ ਦੇ ਇਸ ਬਚਨ ਨੂੰ ਆਪਣੇ ਪੱਲੇ ਬੰਨ੍ਹ ਲਿਆ ਤੇ ਅਮੀਰ ਹੈਗਾ ਸੀਗਾ, ਜਿੰਨੇ ਕੁ ਸ਼ਸਤਰ ਕਹਿੰਦਾ ਮੈਂ ਪਹੁੰਚ ਨਾਲ ਲੈ ਸਕਦਾ ਸਾਂ ਲੈ ਲਏ। ਕਹਿੰਦਾ ਉਹ ਵਕਤ ਯਾਦ ਆਇਆ ਸੰਤ ਬਾਬਾ ਜਰਨੈਲ ਸਿੰਘ ਦਾ, ਇੱਕ ਇੱਕ ਬੋਲ ਮੇਰੇ ਕੰਨਾਂ ਵਿੱਚ ਵੱਜੇ। ਜਦੋਂ 1000 ਬੰਦਾ ਹਜੂਮ ਹਰ ਹਰ ਮਹਾਦੇਵ ਕਹਿੰਦਾ ਮੇਰੇ ਘਰ ਨੂੰ ਘੇਰ ਲਿਆ ਆ ਕਰਕੇ, ਮੇਰੀਆਂ ਨੌਜਵਾਨ ਬੱਚੀਆਂ ਦੀ ਉਹਨਾਂ ਨੇ ਪੱਤ ਲੁੱਟਣੀ ਸੀ, ਲਿਹਾਜ਼ ਕਰਨਾ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀ ਧਰਮ ਪਤਨੀ ਨੂੰ ਬੇਪਤ ਕਰਦੇ, ਇਹੋ ਕੁਛ ਹੀ ਹੋਣਾ ਸੀ। ਨੌਜਵਾਨ ਪੁੱਤਰਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਮਾਰਦੇ ਤੇ ਉਹਨੂੰ ਆਪ ਨੂੰ ਮੌਤ ਦੇ ਘਾਟ ਉਤਾਰਦੇ, ਇਹ ਕੁਛ ਹੋਣਾ ਸੀ। ਹੋਰ ਉੱਥੇ ਪ੍ਰਸ਼ਾਦਾ ਛਕਣ ਤਾਂ ਉਹ ਆਏ ਨਹੀਂ ਸੀ। ਕਹਿੰਦਾ ਸਮੇਂ ਨੂੰ ਪਛਾਣਦਿਆਂ ਅਸੀਂ ਪਹਿਲਾਂ ਹੀ ਮੋਰਚੇ ਲਾ ਲਏ ਸੀ। ਮੈਂ ਪਰਿਵਾਰ ਸਮੇਤ ਥੱਲੇ ਸਾਂ, ਆਪਣੇ ਦੋਹਾਂ ਪੁੱਤਰਾਂ ਨੂੰ ਕਿਹਾ ਸੀ ਜਿੰਨਾ ਚਿਰ ਮੈਂ ਗੋਲੀ ਨਾ ਚਲਾਵਾਂ ਓਨਾ ਚਿਰ ਤੁਸੀਂ ਨਾ ਫੈਰ ਖੋਲ੍ਹਿਓ। ਕਹਿੰਦਾ ਜਦੋਂ ਹਜੂਮ ਨੇ ਬਾਹਰ ਵੱਜਿਆ ਹੋਇਆ ਸੰਗਲ 12 ਬੋਰ ਦੀ ਗੋਲੀ ਮਾਰ ਕੇ ਤੋੜਿਆ ਤੇ ਅੰਦਰ ਵੜੇ, ਮੈਂ ਸਾਹਮਣੇ ਆਉਂਦੇ ਦੀ ਛਾਤੀ ਵਿੱਚ ਕਹਿੰਦਾ ਗੋਲੀ ਮਾਰੀ, ਉੱਤਰੋਂ ਮੇਰੇ ਪੁੱਤਰਾਂ ਨੇ ਫੈਰ ਖੋਲ੍ਹ ਦਿੱਤਾ। ਕਹਿੰਦਾ 5 ਮਿੰਟਾਂ ਦੀ ਬਾਤ ਸੀ ਕਿ ਮੇਰੇ ਵਿਹੜੇ ਵਿੱਚ ਕੇਵਲ ਚੱਪਲਾਂ ਹੀ ਰਹਿ ਗਈਆਂ। ਕਿਸ ਤਰ੍ਹਾਂ ਇੱਜ਼ਤ ਬਚੀ? ਕੰਘੇ ਵਾਲੀ ਕਿਰਪਾਨ ਨਾਲ ਕਿ ਜਾਂ ਸਹੀ ਰੂਪ ਵਿੱਚ ਚੱਲਣ ਵਾਲੇ ਸ਼ਸਤਰਾਂ ਨਾਲ? ਸੈਕਟਰੀ ਸਿੰਘ ਜੀ ਨੇ ਪੜ੍ਹਿਆ ਸੀ ਨਾ ਸ਼ਬਦ, ਮਹਾਰਾਜ ਨੇ ਕਿਉਂ ਨਮਸਕਾਰ ਕੀਤੀ ਹੈ? ਸਤਿਗੁਰੂ ਜੀ ਨੇ ਜਿਸ ਭਗਵਤੀ ਨੂੰ ਅੱਜ ਇਹ ਦੇਵੀ ਦੀ ਪੂਜਾ ਤੇ ਪਖੰਡ ਕਹਿੰਦੇ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਨੂੰ ਪਰਮੇਸ਼ਰ ਕਿਹਾ। ਸਤਿਗੁਰੂ ਜੀ ਨੇ ਨਿਰੰਕਾਰ ਕਿਹਾ ਸ੍ਰੀ ਸਾਹਿਬ ਨੂੰ, ਪ੍ਰਥਮ ਭਗਵਤੀ ਸਿਮਰ ਕੈ, ਸਭ ਤੋਂ ਪਹਿਲਾਂ ਪ੍ਰਥਮ ਕਿਹਾ। ਗੁਰੂ ਪਿਆਰੇ ਖਾਲਸਾ ਜੀ ਆਪਣੇ ਸਰੋਤਾਂ ਨਾਲ ਜੁੜ।